ਨੇ ਸਾਹਮਣੇ ਆਹ ਵੇਖੋ, ਗੱਡੀ ਭੰਨੀ, ਸਾਰੀ ਮਾਰਕੀਟ ਇਕੱਠੀ ਹੋਈ ਆ। ਨੇੜੇ ਗੱਡੀ ਭੰਨੀ ਸਾਹਮਣੇ ਮਹੱਲੇ ਵਾਲਿਆਂ ਨੇ ਆ ਕੇ, ਰੋਜ਼ ਰਾਤੀ ਆ ਕੇ ਗਾਲਾਂ ਵੀ ਕੱਢਦੇ ਨੇ। ਆ ਮੇਰੀ ਗੱਡੀ ਭੰਨਤੀ ਇਹਨਾਂ ਨੇ।
ਅਕਸਰ ਨਸ਼ੇ ਕਰਦੇ ਨੇ, ਨਸ਼ੇ ਕਰਕੇ ਆ ਕੇ ਇੱਥੇ ਗਾਲੀ ਗਲੋਚ ਕਰਦੇ ਆ। ਕੁਝ ਜਿਹੜੇ ਰੇਹੜੀਆਂ ਲਾਉਂਦੇ ਲੋਕ, ਉਹਨਾਂ ਕੋਲ ਹਫਤਾ ਵਸੂਲੀ, ਮਹੀਨਾ ਵਸੂਲੀ ਕਰਦੇ ਆ। ਤੇ ਉਹਨਾਂ ਨੇ ਕੋਲ ਪਿਆ ਇੱਕ ਕੂਕਰ ਰੇਹੜੀ ਲਈ ਦੁਕਾਨ ਤੋਂ ਚੁੱਕਿਆ, ਦੁਕਾਨਦਾਰਾਂ ਨੂੰ ਮਾਰਨ ਦੀ ਨੀਤ ਨਾਲ, ਮਾਰ ਦੇਣ ਦੀ ਨੀਤ ਨਾਲ ਉਹਨਾਂ ਸੁੱਟਿਆ, ਜਿਹੜਾ ਕਿ ਦੁਕਾਨਦਾਰ ਆਪਣੀ ਬਚਾਅ ਕਰਨ ਲਈ ਪਿੱਛੇ ਹੋਏ ਤਾਂ ਗੱਡੀ ਦੇ ਸ਼ੀਸ਼ੇ ਦੇ ਵੱਜਾ, ਗੱਡੀ ਦਾ ਸ਼ੀਸ਼ਾ ਟੁੱਟ ਗਿਆ।
ਫਿਰੌਤੀ ਮੰਗਦਾ ਜੀ, ਪੈਸੇ ਦਿਓ ਜੀ ਮੈਨੂੰ, ਹਫਤਾ ਦਿਓ। ਇਹ ਕੋਈ ਗੱਲ ਥੋੜੀ ਹੈ। ਦੁਕਾਨਦਾਰ ਕੰਮ ਕਰੇਗਾ ਜਾਂ ਇਹਨਾਂ ਨੂੰ ਹਫਤੇ ਦੇਗਾ? ਅਸੀਂ ਟੈਕਸ ਦਿੰਦੇ।
ਸਾਨੂੰ ਡਰਾ ਧਮਕਾ ਕੇ ਸਾਡੇ ਕੋਲੋਂ ਹਫਤਾ ਵਸੂਲੀ, ਮਹੀਨਾ ਵਸੂਲੀ ਕਰਨਾ ਚਾਹ ਰਹੇ ਨੇ। ਰੇਹੜੀਆਂ ਵਾਲਿਆਂ ਕੋਲ ਉਹਨਾਂ ਨੇ ਵਸੂਲੀ ਲੈਣੀ ਸ਼ੁਰੂ ਕਰਤੀ ਕਿ ਰੇਹੜੀ ਲਾਣੀ ਹੈ ਇੱਥੇ, ਲਿਆ ਬਈ ਮੈਨੂੰ ਦੇ ਕੁਛ। ਉਹ ਰੇਹੜੀ ਦੇ ਕੋਲ ਸਮਾਨ ਖਾਣਾ, ਉਹਨੂੰ ਪੈਸੇ ਦੇਣੇ। ਹੁਣ ਉਹਨਾਂ ਦੀ ਹਿੰਮਤ ਵੱਧ ਰਹੀ ਹੈ। ਜੇ ਅੱਜ ਵੀ ਅਸੀਂ ਦੁਕਾਨਦਾਰ ਨਾ ਬੋਲਾਂਗੇ ਤੇ ਕੱਲ ਸਾਡੇ ਕੋਲ ਗੱਲੇ 'ਚੋਂ ਵੀ ਪੈਸੇ ਲੈ ਕੇ ਜਾਣਗੇ। ਮੈਂ ਗੁਰਦੀਪ ਸਿੰਘ ਰਾਜਨ ਹੈ ਜੀ ਮੇਰਾ ਨਾਮ। ਮੈਂ ਆਰਟੀਫਿਸ਼ੀਅਲ ਜੁਐਲਰੀ ਐਸੋਸੀਏਸ਼ਨ ਦਾ ਜਨਰਲ ਸੈਕਟਰੀ ਹਾਂ ਜੀ। ਆਹ ਮਗਰ ਤੁਸੀਂ ਦੇਖ ਸਕਦੇ ਹੋ, ਸਾਡੀ IDH market ਹੈ। IDH market ਦੇ ਸਾਹਮਣੇ ਇਲਾਕਾ ਜੀ। ਇੱਥੇ ਕੁਝ ਗੈਰ ਸਮਾਜੀ ਅਨਸਰ ਨੇ ਜਿਹੜੇ ਇੱਥੇ ਰਹਿੰਦੇ ਨੇ ਔਰ ਉਹ ਅਮਨ ਪਸੰਦ ਲੋਕਾਂ ਨੂੰ ਪਸੰਦ ਨਹੀਂ ਕਰਦੇ। ਅਕਸਰ ਨਸ਼ੇ ਕਰਦੇ ਨੇ, ਨਸ਼ੇ ਕਰਕੇ ਆ ਕੇ ਇੱਥੇ ਗਾਲੀ ਗਲੋਚ ਕਰਦੇ ਆ। ਕੁਝ ਜਿਹੜੇ ਰੇਹੜੀਆਂ ਲਾਉਂਦੇ ਲੋਕ, ਉਹਨਾਂ ਕੋਲ ਹਫਤਾ ਵਸੂਲੀ, ਮਹੀਨਾ ਵਸੂਲੀ ਕਰਦੇ ਆ। ਔਰ ਕੱਲ ਰਾਤੀ ਵੀ ਉਹਨੇ ਨਸ਼ੇ 'ਚ ਆ ਕੇ ਇੱਥੇ ਕਾਫੀ ਸਾਰੀ, ਰੱਬ ਜਾਣੇ ਕਿਸ ਗੱਲ ਤੋਂ ਕੋਈ ਝਗੜਾ ਨੇ, ਦੁਕਾਨਦਾਰਾਂ ਨੂੰ ਬਹੁਤ ਗਾਲਾਂ ਕੱਢੀਆਂ, ਜਿਹੜੀ ਕਿ ਸਾਡੇ ਵਾਸਤੇ ਬੜੀ ਸ਼ਰਮਸਾਰ ਗੱਲ ਹੋ ਜਾਂਦੀ ਹੈ ਕਿ ਸਾਡਾ ਸਟਾਫ ਵੀ ਲੇਡੀਜ਼ ਕੋਲ ਆ, ਗਾਹਕ ਵੀ ਨੇ, ਸਾਡੀਆਂ ਧੀਆਂ ਭੈਣਾਂ, ਸਾਡੀਆਂ ਵਾਈਫਸ ਆ ਗਈਆਂ, ਸਾਡੀ ਮਦਰ ਆ ਕੇ ਦੁਕਾਨ ਤੇ ਬੈਠੀ ਹੁੰਦੀਆਂ। ਤਾਂ ਦੁਕਾਨਦਾਰਾਂ ਨੇ ਇਤਰਾਜ਼ ਕੀਤਾ ਕਿ ਯਾਰ ਤੁਸੀਂ ਜਾਓ ਇੱਧਰੋਂ ਤੇ ਇਸ ਤਰ੍ਹਾਂ ਕਿਉਂ ਕਰਦੇ ਪਏ ਹੋ? ਉਹ ਉਲਟਾ ਦੁਕਾਨਦਾਰਾਂ ਨੂੰ ਧਮਕੀਆਂ ਦੇ ਕੇ ਗਿਆ। ਫਿਰ ਅਸੀਂ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਆਪਣਾ ਡੈਲੀਗੇਸ਼ਨ ਲੈ ਕੇ ਰਾਮਬਾਗ ਥਾਣੇ ਜਾ ਕੇ ਅਸੀਂ ਆਪਣੀ ਦਰਖਾਸਤ ਦੇ ਕੇ ਆਏ ਹਾਂ। ਦਰਖਾਸਤ ਦੇਣ ਤੋਂ ਬਾਅਦ ਉਲਟਾ ਰਿਐਕਸ਼ਨ ਹੋਇਆ ਕਿ ਉਹਨਾਂ ਨੂੰ ਕੰਟਰੋਲ ਕਰਨ ਦੀ ਬਜਾਏ ਉਹ ਅੱਜ ਸਵੇਰੇ ਫੇਰ ਆਏ, ਆਪਣੇ ਸਾਥੀਆਂ ਨੂੰ ਨਾਲ ਲੈ ਕੇ ਆ ਕੇ ਉਹਨਾਂ ਨੇ ਧਮਕੀਆਂ ਲਾਈਆਂ। ਔਰ ਉਸ ਤੋਂ ਬਾਅਦ ਜਦੋਂ ਦੁਕਾਨਦਾਰ ਇਕੱਠੇ ਹੋਏ ਵੀ ਇਹ ਕੀ ਤਰੀਕਾ, ਤੇ ਉਹਨਾਂ ਨੇ ਕੋਲ ਪਿਆ ਇੱਕ ਕੂਕਰ ਰੇਹੜੀ ਲਈ ਦੁਕਾਨ ਤੋਂ ਚੁੱਕਿਆ, ਦੁਕਾਨਦਾਰਾਂ ਨੂੰ ਮਾਰਨ ਦੀ ਨੀਤ ਨਾਲ, ਮਾਰ ਦੇਣ ਦੀ ਨੀਤ ਨਾਲ ਉਹਨਾਂ ਸੁੱਟਿਆ, ਜਿਹੜਾ ਕਿ ਦੁਕਾਨਦਾਰ ਆਪਣੀ ਬਚਾਅ ਕਰਨ ਲਈ ਪਿੱਛੇ ਹੋਏ ਤਾਂ ਗੱਡੀ ਦੇ ਸ਼ੀਸ਼ੇ ਦੇ ਵੱਜਾ, ਗੱਡੀ ਦਾ ਸ਼ੀਸ਼ਾ ਟੁੱਟ ਗਿਆ। ਤਾਂ ਦੁਕਾਨਦਾਰਾਂ 'ਚ ਰੋਸ ਇਸ ਗੱਲ ਦਾ ਕਿ ਸਹੀ ਮਤਲਬ ਕਿੱਥੇ ਜਾਈਏ ਅਸੀਂ, ਵਪਾਰ ਕਰੀਏ ਕਿ ਸਾਡੀ ਸੇਫਟੀ ਕੰਸਰਨ ਕੀ ਹੈ? ਤਾਂ ਕੋਈ ਵੀ ਆ ਰਿਹਾ, ਸਾਨੂੰ ਆ ਕੇ ਗਾਲਾਂ ਕੱਢ ਰਿਹਾ, ਬਦਮਾਸ਼ੀ ਦਿਖਾ ਰਿਹਾ, ਸਾਨੂੰ ਡਰਾ ਧਮਕਾ ਕੇ ਸਾਡੇ ਕੋਲੋਂ ਹਫਤਾ ਵਸੂਲੀ, ਮਹੀਨਾ ਵਸੂਲੀ ਕਰਨਾ ਚਾਹ ਰਹੇ ਨੇ। ਤੋ ਇਸ ਕਰਕੇ ਅਸੀਂ ਇਕੱਠੇ ਹੋਏ ਹਾਂ। ਸਰਕਾਰ, ਜਿਹੜੇ ਵਿਹਲੇ ਲੋਕ ਨੇ ਉਹ ਕੋਈ ਕੰਮ ਥੋੜੀ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਅੱਗੇ ਉਹਨਾਂ ਨੇ ਆ ਜਿਹੜੇ ਬਾਹਰ ਲੱਗਦੀਆਂ ਰੇਹੜੀਆਂ, ਰੇਹੜੀਆਂ ਵਾਲਿਆਂ ਕੋਲ ਉਹਨਾਂ ਨੇ ਵਸੂਲੀ ਲੈਣੀ ਸ਼ੁਰੂ ਕਰਤੀ ਕਿ ਰੇਹੜੀ ਲਾਣੀ ਹੈ ਇੱਥੇ, ਲਿਆ ਬਈ ਮੈਨੂੰ ਦੇ ਕੁਛ। ਉਹ ਰੇਹੜੀ ਵਾਲੇ ਕੋਲ ਸਮਾਨ ਖਾਣਾ, ਉਹਨੂੰ ਪੈਸੇ ਦੇਣੇ। ਹੁਣ ਉਹਨਾਂ ਦੀ ਹਿੰਮਤ ਵੱਧ ਰਹੀ ਹੈ, ਹਿੰਮਤ ਵੱਧਦੀ ਵੱਧਦੀ ਹੈ ਜੋ ਦੁਕਾਨਦਾਰਾਂ ਨੂੰ ਧਮਕਾਉਣ ਤੱਕ ਆ ਗਏ ਆ। ਜੇ ਅੱਜ ਵੀ ਅਸੀਂ ਦੁਕਾਨਦਾਰ ਨਾ ਬੋਲਾਂਗੇ ਤੇ ਕੱਲ ਸਾਡੇ ਕੋਲ ਗੱਲੇ 'ਚੋਂ ਵੀ ਪੈਸੇ ਲੈ ਕੇ ਜਾਣਗੇ।
ਕੰਪਲੇਂਟ ਕਰਤੀ ਤੇ ਪੁਲਿਸ ਦੇ ਵੱਲੋਂ ਕਾਰਵਾਈ ਕਿਉਂ ਨਹੀਂ ਕੀਤੀ?
ਦੇਖੋ, ਇਹ ਸਵਾਲ ਦਾ ਜਵਾਬ ਤੁਸੀਂ ਰਾਮਬਾਗ ਥਾਣੇ ਜਾ ਕੇ ਪੁਲਿਸ ਨੂੰ ਪੁੱਛੋ ਜੀ। ਅਸੀਂ ਤੇ ਸਾਡਾ ਫਰਜ਼ ਸੀ ਉਹਨਾਂ ਨੂੰ ਜਾ ਕੇ ਬੇਨਤੀ ਕਰਨੀ ਕਿ ਸਾਡੇ ਨਾਲ ਧੱਕਾ ਹੋ ਰਿਹਾ। ਪੁਲਿਸ ਨੇ ਕਾਰਵਾਈ ਕਿਉਂ ਨਹੀਂ ਕੀਤੀ, ਇਹਦਾ ਜਵਾਬ ਤੇ ਪੁਲਿਸ ਅਫਸਰ ਦੇ ਸਕਦੇ ਆ ਜੀ।
ਕੌਣ ਹੈ ਬੰਦਾ? ਬੰਦੇ ਦਾ ਨਾਮ ਕੌਣ ਹੈ? ਕੌਣ ਹੈ, ਕਿੱਥੇ ਰਹਿੰਦਾ?
ਇਹ ਮਗਰ ਮਹੱਲਾ ਜੀ, ਇੱਥੇ ਹੀ ਰਹਿੰਦੇ ਨੇ।
ਨਹੀਂ, ਪੁਲਿਸ ਨੂੰ ਕੰਪਲੇਂਟ ਕੀਤੀ ਪਰ ਪੁਲਿਸ ਨੂੰ ਤਾਂ ਚਾਹੀਦਾ ਕਾਰਵਾਈ ਕਰਨੀ ਆ, ਪਰ ਫਿਰ ਵੀ ਕਾਰਵਾਈ ਨਹੀਂ। ਅੱਜ ਤੁਸੀਂ ਸੜਕਾਂ ਦੇ ਉੱਤੇ ਬੈਠੇ, ਜਿਹੜਾ ਕਿ ਦੁਕਾਨਾਂ ਦੇ ਅੰਦਰ ਬੈਠੇ ਹੁੰਦੇ ਸੀ।
ਦੇਖੋ, ਅਸੀਂ ਤੇ ਆਪਣੇ ਇਨਸਾਫ ਵਾਸਤੇ ਰੋਲਾ ਪਾਣਾ ਹੀ ਹੈ ਨਾ। ਸਾਡੇ ਨਾਲ ਧੱਕਾ ਹੋਇਆ, ਅਸੀਂ ਇੱਥੇ ਬੈਠੇ ਹਾਂ। ਸਾਨੂੰ ਕੋਈ ਸ਼ੌਂਕ ਤੇ ਨਹੀਂ ਕਿ ਪਬਲਿਕ ਪਰੇਸ਼ਾਨ ਹੋਵੇ। ਅਸੀਂ ਖੁਦ ਪਰੇਸ਼ਾਨ ਹੋਏ, ਆਪਣੇ ਕਾਰੋਬਾਰ ਛੱਡ ਕੇ ਇੱਥੇ ਖਲੋਤੇ ਆ। ਕਿਉਂ ਖਲੋਤੇ ਆ? ਇਸੇ ਲਈ ਖਲੋਤੇ ਕਿ ਸਾਨੂੰ ਨਿਆਂ ਮਿਲੇ। ਅਸੀਂ ਤੇ ਸ਼ਾਂਤੀ ਪਸੰਦ ਲੋਕ ਆ ਯਾਰ, ਇਹ ਤੇ ਕਹਿੰਦੇ ਦੇਸ਼ ਦੀ ਤਰੱਕੀ ਵਾਸਤੇ ਕੰਮ ਕਰ ਰਹੇ ਆ, 12-12 ਘੰਟੇ ਡਿਊਟੀ ਦੇ ਰਹੇ ਆ ਕਿ ਸਾਨੂੰ ਕੰਮ ਕਰਨ ਦਾ ਟਾਈਮ ਦਿਓ, ਸਾਨੂੰ ਸ਼ਾਂਤੀ ਨਾਲ ਕੰਮ ਕਰਨ ਦਿਓ। ਪਰ ਜੇ ਸਰਕਾਰ ਵੱਲੋਂ ਸਾਨੂੰ ਐਸੇ ਕੋਈ ਮਾਹੌਲ ਨਹੀਂ ਮਿਲੇਗਾ, ਅਸੀਂ ਕੀ ਕਰਾਂਗੇ?
ਪ੍ਰਸ਼ਾਸਨ ਦਾ ਕੋਈ ਬੰਦਾ ਆਇਆ ਇੱਥੇ?
ਪ੍ਰਸ਼ਾਸਨ ਵੱਲੋਂ ਆਏ ਸੀ ਜੀ, ਉਹ ਆ ਕੇ ਕਹਿ ਕੇ ਥਾਣੇ ਦੁਬਾਰਾ ਆ ਜਾਓ ਜੀ, ਦੁਬਾਰੇ ਫਿਰ ਦੁਬਾਰਾ ਚਲੇ ਗਏ ਆ। ਦੇਖਦੇ ਆ ਕੀ ਹੁੰਦਾ।
ਪਰ ਹੁਣ ਰੋਡ ਬੰਦ ਕਰਕੇ ਬੈਠੇ ਜਾਂ ਪੁਲਿਸ ਕੋਈ ਵੀ ਨਹੀਂ ਆਈ, ਇੰਨੀ ਦੇਰ ਦੇ ਤੁਸੀਂ ਬੈਠੇ ਜੇ ਇੱਥੇ?
ਮੈਂ ਦੱਸਿਆ ਜੀ, ਥਾਣੇਦਾਰ ਸਾਹਿਬ ਆਏ ਸੀ, ਉਹ ਕਹਿੰਦੇ ਜੀ ਇੱਥੇ ਗਏ ਅਫਸਰ ਨੇ ਨਹੀਂ ਆਣਾ, ਤੁਸੀਂ ਗੱਲ ਕਰਨੀ ਹੈ ਤੇ ਥਾਣੇ ਚੱਲ ਜਾਓ। ਅਸੀਂ ਅਮਨ ਪਸੰਦ ਬੰਦੇ ਆ, ਅਸੀਂ ਤੇ ਕਹਿੰਦੇ ਯਾਰ ਮਸਲਾ ਸਾਡਾ ਹੱਲ ਹੋਵੇ। ਥਾਣੇ ਵੀ ਚਲੇ ਗਏ ਆ, ਹੁਣ ਵੀ ਡੈਲੀਗੇਸ਼ਨ ਇੱਕ ਥਾਣੇ ਬੈਠਾ, ਇੱਕ ਇੱਥੇ ਬੈਠੇ ਆ, ਕੰਮਕਾਰ ਛੱਡ ਕੇ ਇੱਥੇ ਖਲੋਤੇ ਆ।
ਹਾਲੇ ਤੱਕ ਕੋਈ
ਹਾਲੇ ਤੱਕ ਕੋਈ ਨਿਆਂ ਨਹੀਂ ਮਿਲਿਆ ਜੀ। ਜਦੋਂ ਨਿਆਂ ਮਿਲੇਗਾ, ਗੱਲ ਤੇ ਉਦੋਂ ਦੀ ਹੈ ਨਾ ਵੀ ਜਿਹੜੇ ਸਾਨੂੰ ਧਮਕੀਆਂ ਲਾਈਆਂ ਜਾ ਰਹੀਆਂ, ਸਾਨੂੰ ਡਰਾਇਆ ਧਮਕਾਇਆ ਜਾ ਰਿਹਾ। ਅਸੀਂ ਤੇ ਕਹਿੰਦੇ ਸਾਨੂੰ ਸ਼ਾਂਤੀ ਨਾਲ ਕੰਮ ਕਰਨ ਦਿਓ, ਬਸ ਸਾਡੀ ਤੇ ਇੰਨੀ ਡਿਮਾਂਡ।
ਹੁਣ ਇਹ ਰੋਡ ਕਦੋਂ ਖੁੱਲੇਗੀ?
ਜਿਸ ਵੇਲੇ ਸਾਨੂੰ ਨਿਆਂ ਮਿਲੇਗਾ।
ਕੱਲ੍ਹ ਰਾਤੀ 48 ਨੰਬਰ ਦੁਕਾਨ ਮਹਾਨ ਸਾਹਿਬ ਦੀ ਦੁਕਾਨ ਆ, ਉਹਨਾਂ ਦੀ ਦੁਕਾਨ ਤੇ ਬਾਹਰ ਜਾ ਕੇ ਗਾਲਾਂ ਕੱਢਦਾ ਪਿਆ ਸੀ ਤੇ ਫਿਰੌਤੀ ਮੰਗਦਾ ਸੀ, ਪੈਸੇ ਦਿਓ ਜੀ ਮੈਨੂੰ, ਹਫਤਾ ਦਿਓ। ਇਹ ਕੋਈ ਗੱਲ ਥੋੜ੍ਹੀ ਹੈ। ਦੁਕਾਨਦਾਰ ਕੰਮ ਕਰੇਗਾ ਜਾਂ ਇਹਨਾਂ ਨੂੰ ਹਫਤੇ ਦੇਗਾ? ਅਸੀਂ ਟੈਕਸ ਦਿੰਦੇ ਹਾਂ, ਬੜੇ ਵੱਡੇ ਟੈਕਸ ਪੇਅਰ ਆ ਜੀ ਅਸੀਂ। ਸਾਰੀ market, new IDH market, IDH market, ਸਾਰੇ ਟੈਕਸ ਪੇਅਰ ਨੇ। ਕੋਈ ਇਹ ਗੱਲ ਥੋੜ੍ਹੀ ਹੈ ਕਿ ਪ੍ਰਸ਼ਾਸਨ ਨੂੰ ਰਾਤੀ ਦਰਖਾਸਤ ਦਿੱਤੀ ਤੇ ਕੋਈ ਕਾਰਵਾਈ ਨਹੀਂ ਕੀਤੀ। ਤੇ ਬਦਮਾਸ਼ੀ ਹੈ ਜੀ, ਹੋਰ ਕਿਸ ਚੀਜ਼ ਦਾ, ਹੋਰ ਕਿਸ ਚੀਜ਼ ਦਾ ਪੈਸਾ
ਪੈਸਾ ਕਿਸ ਚੀਜ਼ ਦਾ ਮੰਗਿਆ ਜਾਂਦਾ ਉਹਨਾਂ ਕੋਲ?
ਹਫਤਾ ਜਿਹਨੂੰ ਕਹਿੰਦੇ ਹਫਤਾ ਜੀ।
ਹੋਏਗਾ ਜੀ?
ਪੁਲਿਸ ਨੂੰ ਦੱਸਿਆ ਸੀ ਇਸ ਬਾਰੇ ਪਹਿਲਾਂ, ਪਰ ਕਾਰਵਾਈ ਕਿਉਂ ਨਹੀਂ ਹੋਈ?
ਹਾਂਜੀ, ਦੱਸਿਆ ਜੀ, ਦੱਸਿਆ, ਇਤਲਾਹ ਦਿੱਤੀ। ਹੁਣ ਇਹ ਤਾਂ ਪ੍ਰਸ਼ਾਸਨ ਜਾਣੇਗਾ ਜੀ ਕਿਉਂ ਨਹੀਂ ਕਾਰਵਾਈ ਹੋਈ, ਤੇ ਪ੍ਰਸ਼ਾਸਨ ਹੀ ਦੱਸੇਗਾ ਕਾਰਵਾਈ ਕਿਉਂ ਨਹੀਂ ਹੋਈ। ਤੇ ਅੱਜ ਸਵੇਰੇ ਮੇਰੇ ਫਾਦਰ ਸਾਹਿਬ ਦੇ ਹੱਥੀ ਪਿਆ ਜੀ, ਕੁੱਕਰ ਮਾਰਿਆ, ਕੁੱਕਰ ਵੱਜਿਆ ਨਹੀਂ, ਉਹਨਾਂ ਦੇ ਪਿੱਛੇ ਹੋ ਗਏ ਆ ਤੇ ਕਾਰ ਦੇ ਉੱਤੇ ਵੱਜਿਆ, ਕਾਰ ਦਾ ਸ਼ੀਸ਼ਾ ਟੁੱਟ ਗਿਆ। ਮਤਲਬ ਪੂਰੇ ਤਰੀਕੇ ਨਾਲ ਬਦਮਾਸ਼ੀ ਹੋ ਰਹੀ ਹੈ ਤੇ ਇਹਦੇ ਉੱਤੇ ਨੱਥ ਪਾਈ ਜਾਣੀ ਚਾਹੀਦੀ ਹੈ, ਨਹੀਂ ਤੇ ਇਹ ਸਾਰੀ ਮਾਰਕੀਟ ਦਾ ਹੀ ਬੇੜਾ ਗਰਕ ਹੋ ਜਾਏਗਾ। ਇੱਦਾਂ ਜੋ ਕੁਝ ਹੋ ਰਿਹਾ ਚੰਗਾ ਨਹੀਂ ਹੋ ਰਿਹਾ ਪੰਜਾਬ ਲਈ।
ਇਹ ਮਾਰਕੀਟ ਦੇ ਸਾਰੇ ਹੈਗੇ ਨੇ ਸਾਡੇ ਆਪਣੇ ਵੀਰ, ਇਹਨਾਂ ਦਾ ਕੋਈ ਝਗੜਾ ਹੋ ਗਿਆ ਵਾ, ਕਿਸੇ ਬੰਦੇ ਨੇ ਇਹਨਾਂ ਨੂੰ ਕੋਈ ਕੂਕਰ ਵਗੈਰਾ ਮਾਰ ਕੇ ਇਹਨਾਂ ਦੀ ਗੱਡੀ ਦਾ ਸ਼ੀਸ਼ਾ ਤੋੜਤਾ ਔਰ ਇਹ ਕਹਿ ਰਹੇ ਨੇ ਵੀ ਅਸੀਂ ਕੋਈ ਪਹਿਲਾਂ ਦਰਖਾਸਤ ਥਾਣੇ ਦਿੱਤੀ ਹੋਈ ਆ। ਮੈਂ ਤਾਂ ਟ੍ਰੈਫਿਕ ਇੰਚਾਰਜ ਆ ਜ਼ੋਨ ਦਾ ਔਰ ਅਸੀਂ ਕੋਈ ਉਹਨਾਂ ਨੂੰ ਦੱਸ ਰਹੇ ਹਾਂ। ਬਾਕੀ ਐਸਐਚਓ ਸਾਹਿਬ ਨੂੰ ਵੀ ਆਖਿਆ ਵੀ ਆਓ ਇੱਥੇ, ਜੋ ਇਹਨਾਂ ਦਾ ਕੰਮ ਬਣਦਾ ਵਾ ਆਣ ਕੇ ਨਿਬੇੜੋ, ਉਹ ਬੰਦੇ ਨੂੰ ਫੜ ਕੇ ਤੇ ਅੰਦਰ ਦਿਓ। ਜੋ ਉਹਦੇ ਗਲਤੀ ਆ, ਉਹਨਾਂ ਦੇ ਕੋਲ ਵੀਡੀਓ ਵੀ ਹੈਗੀਆਂ, ਉਹਨੇ ਤੋੜ ਭੰਨ ਕੀਤੀ ਆ, ਇਹ ਮੈਂ ਵੇਖੀ ਆ ਵੀਡੀਓ। ਬਾਕੀ ਉਹ ਕਾਰਵਾਈ ਕਰ ਰਹੇ ਨੇ, ਪ੍ਰਸ਼ਾਸਨਿਕ ਤੌਰ ਤੇ ਉਧਰੋਂ ਕਾਰਵਾਈ ਹੋਣੀ ਆ। ਮੈਂ ਟ੍ਰੈਫਿਕ ਦੇ ਰੈਗੂਲੇਟਰ ਕਰਾਉਂਗਾ, ਜਿਹੜੀ ਵੀ ਕਰਨ ਵਾਲੀ ਹੈ ਮੇਰੇ ਕੋਲ। ਬਾਕੀ ਉਹਨਾਂ ਦਾ ਹੱਕ ਰਸੀ ਹੋਏਗੀ, ਜ਼ਰੂਰ ਹੋਏਗੀ।